ਸਤਿ ਸ੍ਰੀ ਅਕਾਲ ਦੋਸਤੋ, ਅੱਜ ਪੈਲੀਆਂ ਨੂੰ ਫੇਰਾ ਪੂਰਾ ਮਾਰਨ ਆਏ ਆ। ਵੱਢ ਕੁਝ ਭਰੇ ਆ, ਕੰਪਿਊਟਰ ਕਿਰਾਇਆ ਫਰਾਇਆ ਸੀ ਤੇ ਆਹ ਵੱਢ ਭਰਨ ਵਾਲੇ। ਹੁਣ ਸੂਆ ਉਹ ਸਾਹਮਣੇ ਲਾਹੌਰ ਬ੍ਰਾਂਚ ਦੀ ਨਹਿਰ ਆ ਤੇ ਸੂਆ ਹੁਣ ਸੁੱਕ ਗਿਆ ਆ ਅੱਜ ਸਵੇਰੇ, ਫੇਰ ਆਊਗਾ ਰਾਤ ਨੂੰ। ਤੇ ਦੋਸਤੋ, ਆਹ ਪੈਲੀਆਂ ਦੇ ਵਿੱਚ ਜਿੱਥੇ ਮੈਂ ਖਲੋਤਾ ਆਪਣੀਆਂ, ਜਿੱਥੇ ਗੜੇਮਾਰੀ ਬਹੁਤ ਹੋਈ ਸੀ ਤੇ ਕਣਕ ਦੀ ਫਸਲ ਕਿਤੇ ਕਿਤੇ ਸੌ ਪਰਸੈਂਟ ਇੱਧਰ ਭਿੱਟੇ ਵੱਢ ਤੋਲਣ ਨੰਗਲ ਵਾਲੀ ਸਾਈਡ ਤੇ ਤਬਾਹ ਹੋ ਗਈ ਸੀ, ਸੌ ਸੌ ਪਰਸੈਂਟ ਹੀ ਕਣਕ। ਤੇ ਇੱਥੇ ਵੀ ਚਲੋ ਸਾਡੇ ਪੈਲੀਆਂ ਦੇ ਵਿੱਚ ਕੋਈ ਮਤਲਬ ਸੱਠ ਸੱਤਰ ਪਰਸੈਂਟ ਕਣਕ ਜਿਹੜੀ ਤਬਾਹ ਹੋ ਗਈ ਸੀਗੀ ਗੜੇਮਾਰੀ ਨਾਲ ਜਿਹੜੀ ਪਿੱਛੇ ਜਿਹੇ ਹੋਈ ਆ। ਪਰ ਪਹਿਲਾਂ ਮੈਨੂੰ ਯਾਦ ਆ ਕਿ ਮੁਆਵਜ਼ਾ ਮਿਲਦਾ ਹੁੰਦਾ ਸੀ ਇੱਕ ਵਾਰ ਜਦੋਂ ਕੋਈ ਕੁਦਰਤੀ ਆਫਤ ਨਾਲ ਫਸਲ ਤਬਾਹ ਹੁੰਦੀ ਸੀ ਤੇ ਢਾਈ ਰੁਪਈਏ ਮੁਆਵਜ਼ਾ ਕਿੱਲੇ ਦਾ ਇੱਕ ਵਾਰ ਆਇਆ ਸੀ ਚੈੱਕ, ਮੈਨੂੰ ਚੇਤਾ। ਇੱਕ ਵਾਰ ਪੰਜਾਹ ਪੈਸੇ ਆਇਆ ਸੀ ਛੋਟੇ ਛੋਟੇ, ਸ਼ਾਇਦ ਕਿਹੜੀ ਸਰਕਾਰ ਸੀਗੀ ਉਦੋਂ, ਬੇਅੰਤ ਸਿੰਘ ਦੀ ਸਰਕਾਰ ਸੀ, ਫਿਰ ਕੈਪਟਨ ਸਾਹਿਬ ਵੇਲੇ, ਬਾਦਲ ਸਾਹਿਬ ਵੇਲੇ ਕਿੱਲੇ ਦਾ ਢਾਈ ਢਾਈ ਰੁਪਈਏ ਮੁਆਵਜ਼ਾ ਸੀ, ਜਿਹੜਾ ਚੈੱਕ ਲੈ ਕੇ ਬੈਂਕ 'ਚ ਜਾਣ ਦਾ ਵੀ ਮੁੱਲ ਨਹੀਂ ਸੀ ਮੁੜਦਾ। ਪਰ ਭਗਵੰਤ ਮਾਨ ਸਰਕਾਰ ਦਾ ਜਿਹੜਾ ਉਹ ਧੰਨਵਾਦ ਆ, ਉਹਨਾਂ ਨੇ ਪੰਦਰਾਂ ਪੰਦਰਾਂ ਹਜ਼ਾਰ ਕਿੱਲੇ ਦਾ ਮੁਆਵਜ਼ਾ ਦਿੱਤਾ ਆ। ਚਲੋ ਜਿਨ੍ਹਾਂ ਵਿਚਾਰਿਆਂ ਦੀ ਸੌ ਪਰਸੈਂਟ ਕਣਕ ਤਬਾਹ ਹੋ ਗਈ, ਉਹ ਆਪਣਾ ਖਰਚਾ ਖੁਰਚਾ ਲਾ ਕੇ ਤੇ ਝੋਨਾ ਲਾ ਸਕਦੇ ਆ। ਸਾਡੇ ਤੇ ਫਿਰ ਥੋੜ੍ਹੀ ਬਹੁਤੀ ਚਲੋ ਨਿਕਲ ਆਈ, ਕਈ ਵਿਚਾਰਿਆਂ ਦੀ ਜ਼ਿਆਦਾ ਨੁਕਸਾਨ ਹੋਇਆ, ਪੱਠਿਆਂ ਤੋਂ ਵੀ ਤੰਗ ਆ, ਪੱਠੇ ਗੜੇਮਾਰੀ ਨਾਲ ਗਲ ਗਏ ਆ ਤੇ ਕਣਕ ਵਾਹੁਣੀ ਪਈ ਲੋਕਾਂ ਨੂੰ, ਔਰ ਉਹ ਝੋਨੇ ਜੋਗਾ ਜਿਹੜਾ ਖਰਚਾ ਹੈ ਨਾ ਉਹ ਵੀ ਨਹੀਂ ਸੀ ਕਰ ਸਕਦੇ। ਹੁਣ ਚਲੋ ਪੰਦਰਾਂ ਹਜ਼ਾਰ ਮੁਆਵਜ਼ਾ ਕਿੱਲੇ ਦਾ ਸਰਕਾਰ ਨੇ ਦਿੱਤਾ, ਜਿਨ੍ਹਾਂ ਦੀ ਸੌ ਪਰਸੈਂਟ ਕਣਕ ਤਬਾਹ ਹੋ ਗਈ, ਉਹ ਵਿਚਾਰੇ ਆਪਣਾ ਝੋਨਾ ਲਾ ਲੈਣਗੇ ਖਰਚਾ ਲਾ ਕੇ। ਚਲੋ ਰੋਂਦਿਆਂ ਦੇ ਅੱਥਰੂ ਪੂੰਝਣ ਵਾਲੀ ਗੱਲ ਆ, ਜੋ ਫਸਲ ਨਾਲ ਬਹਾਰਾਂ ਬਣਨੀਆਂ ਸੀ ਉਹ ਤੇ ਫਸਲ ਨਾਲ ਹੀ ਬਣਨੀਆਂ ਸੀ। ਖੈਰ ਇਹ ਕੁਦਰਤ ਦੀ ਕਰੋਪੀ ਆ ਤੇ ਸਰਕਾਰ ਨੇ ਜਿਹੜੀ ਥੋੜ੍ਹੀ ਬਹੁਤੀ ਮਦਦ ਕੀਤੀ ਆ, ਕੁਝ ਬਦਲਾਅ ਆਇਆ। ਵੈਸੇ ਮੈਂ ਸਰਕਾਰ ਦਾ ਹਮਾਇਤੀ ਤੇ ਨਹੀਂ ਕਦੀ ਵੀ, ਤਕਰੀਬਨ ਮੈਂ ਨਾਲ ਐਨਾਲਾਈਸ ਕਰਕੇ ਜਿੰਨੀਆਂ ਵੀਡੀਓ ਨੇ ਮੈਂ ਪੂਰੀ ਤਰ੍ਹਾਂ ਨਾਲ ਆਲੋਚਨਾ ਵੀ ਕਰਦਾ, ਪਰ ਜਿਹੜਾ ਚੰਗਾ ਕੰਮ ਕੀਤਾ ਉਹਦੀ ਸਿਫਤ ਵੀ ਕਰਨੀ ਬਣਦੀ ਆ। ਦੋਸਤੋ, ਆ ਨਲਕਾ ਲਵਾਇਆ ਸੀ ਖੂਹ ਦੇ ਉੱਤੇ ਪਾਣੀ ਪੂਣੀ ਪੀਣ ਨੂੰ, ਤੇ ਕੋਈ ਚਲਾਉਂਦਾ ਨਹੀਂ, ਘਰੋਂ ਪੈਪਸੀ ਹੁਣ ਭਰ ਕੇ ਲੈ ਆਉਂਦੇ ਇੱਥੇ ਕੰਮ ਕੁੰਮ ਕਰਨ ਵਾਲੇ ਵੀਰ ਜਿਹੜੇ ਇੱਥੇ ਆਉਂਦੇ ਨੇ। ਅੱਗੇ ਦੱਸੋ ਖਲੋਤਾ ਸਾਡਾ ਮਿੱਤਰ, ਦੱਸੋ ਲੱਗ ਗਿਆ ਯਾਰ ਚਿਹਰਾ ਤੂੰ ਸੰਗਦਾ
ਹੋਰ ਮਹਾਰਾਜ ਜੀ।
ਵੀ ਭਰਾ ਆਪਣਾ ਤੇ ਗੇੜਾ ਯਾਰ ਚੱਲਦਾ ਮੈਨੂੰ ਜਾਪਦਾ ਹੈ ਨਾ।
ਯਾਰ ਇਹਨੂੰ ਟਾਈਮ ਲਾਉਣਾ ਹੀ।
ਆਹੋ ਪਾਣੀ ਹੈਗਾ ਅਜੇ ਵੀ ਚੱਲਦਾ ਨਲਕਾ, ਵੇਖ ਲਓ ਇਹਨਾਂ ਨਲਕਿਆਂ ਦਾ ਰਿਵਾਜ ਮੁੱਕ ਗਿਆ। ਵੇਖੋ ਨਿਕਲ ਆਇਆ ਪਾਣੀ, ਇਹ ਗਿਰੇ ਤੇ ਪਾਣੀ ਸਾਫ਼ ਆ ਸਕਦਾ, ਸਾਫ਼ ਹੀ ਆ ਪਾਣੀ। ਚਲੋ ਇਹ ਆਪਣੇ ਖੂਹ 'ਤੇ ਲਵਾਇਆ ਸੀ ਜੀ ਪਾਣੀ ਪੂਣੀ ਪੀਣ ਨੂੰ, ਤੇ ਅਜੇ ਵੀ ਨਲਕਾ ਚੱਲਦਾ ਆ। ਥੋੜ੍ਹਾ ਹਟਵਾਂ ਹੋ ਜਾਂਦਾ, ਨਹੀਂ ਤੇ ਸਮੈਕੀਏ ਹੱਥੀਂ ਹੱਥੀਂ ਲਾ ਕੇ ਲੈ ਜਾਂਦੇ ਇਹਦੀ ਚੋਰ। ਤੇ ਆਹ ਵੇਖ ਲਓ ਜੀ ਚੱਲ ਰਿਹਾ ਨਲਕਾ, ਅੱਗੇ ਦੱਸੋ ਨਲਕਾ ਗੇੜਦਾ ਆ।
ਦੋਸਤੋ, ਇਹਨਾਂ ਦਾ ਹੁਣ ਸਮਰਸੀਬਲ ਮੋਟਰਾਂ ਦੇ ਰਿਵਾਜ ਮੁੱਕ ਗਿਆ, ਪਰ ਸਾਡੇ ਦੇ ਚਲੋ ਚੱਲ ਰਿਹਾ। ਇਹ ਦੋਸਤੋ, ਮਲੇ ਦਾ ਜਾਪਦਾ ਰੁੱਖ ਆ, ਇੱਕ ਖੂਹ ਤੇ ਬਚਿਆ। ਇੱਥੇ ਖੂਹ ਸੀਗਾ ਤੇ ਹੁਣ ਖਤਮ ਹੋ ਗਿਆ ਆ। ਆਹ ਦੇਸੀ ਧਰੇਕਾਂ ਅੱਜ ਕੱਲ੍ਹ ਬਹੁਤ ਘੱਟ ਲੱਭਦੀਆਂ ਨੇ। ਬੜਾ ਉੱਚਾ ਲੰਮਾ ਰੁੱਖ ਆ, ਦੇਸੀ ਧਰੇਕ ਆ ਇਹ। ਇਹ ਕਾਫੀ ਤਕੜਾ ਹੈ ਤੇ ਬੋਹੜ ਜਿੱਡਾ ਰੁੱਖ ਹੋ ਗਿਆ ਇਹ। ਅੱਜ ਕੱਲ੍ਹ ਬਹੁਤ ਘੱਟ ਲੱਭਦੀਆਂ, ਪਰ ਪੁਰਾਣੀ ਲੱਗੀ ਸਾਡੇ ਖੂਹ ਦੇ ਉੱਤੇ। ਉਹ ਕਾਂ ਦੇ ਆਲ੍ਹਣਾ ਪਾਇਆ ਉੱਤੇ। ਦੇਖੋ, ਖਤਰਾ ਮਹਿਸੂਸ ਕਰ ਰਹੇ ਪੰਛੀ ਤੇ ਅਸੀਂ ਹੁਣ।